ਅਮਰੀਕਾ ਇਹ ਕਹਿ ਰਿਹਾ ਕਿ ਜਿਹੜਾ ਭਾਰਤ ਆਪਣੀ ਮੰਡੀ, ਆਪਣੀ ਖੇਤੀ ਮੰਡੀ ਸਾਡੇ ਵਾਸਤੇ ਖੋਲ੍ਹੇ, ਅਸੀਂ ਜਿਹੜਾ ਇਧਰੋਂ ਅਨਾਜ, ਡਰਾਈ ਫਰੂਟ ਆ, ਫਰੈਸ਼ ਫਰੂਟ ਆ, ਵੀ ਉਹ ਲਿਆਈਏ ਤੇ ਉਹਦੇ ਵਾਸਤੇ ਸਾਡੇ ਤੇ ਕੋਈ ਟੈਰਿਫ ਨਾ ਲੱਗੇ। ਜੇ ਇਹ ਫਰੀ ਟਰੇਡ ਐਗਰੀਮੈਂਟ ਹੋ ਜਾਂਦਾ, ਯਾਨੀ ਕਿ ਅਮਰੀਕੀ ਖੇਤੀ ਉਤਪਾਦ ਇੱਧਰ ਆਉਂਦੇ ਆ, ਇੱਧਰ ਮਤਲਬ ਉਹਨਾਂ ਤੇ ਕੋਈ ਟੈਰਿਫ ਨਹੀਂ ਲੱਗਦਾ, ਤਾਂ ਇਹ ਇਸ ਮੁਲਕ ਦੀ ਕਿਸਾਨੀ ਦੇ ਵਾਸਤੇ ਮੌਤ ਦਾ ਸਮਾਨ ਹੋਊ। ਤੇ ਇਹਦੇ ਵਾਸਤੇ ਹੀ ਟਰੰਪ ਨੇ ਭਾਰਤ ਸਰਕਾਰ ਤੇ ਜਿਹੜਾ ਹੈਗਾ ਵੀ ਰੂਸ ਤੋਂ ਤੇਲ ਲੈਣਾ ਬੰਦ ਕਰੇ, ਰੂਸ ਤੋਂ ਜੰਗੀ ਸਮਾਨ ਲੈਣਾ ਬੰਦ ਕਰੇ, ਆਹ ਮਤਲਬ ਫਰੀ ਟਰੇਡ ਐਗਰੀਮੈਂਟ ਹੋਵੇ, ਉਹਦੇ ਵਾਸਤੇ ਇਹਨਾਂ ਦੇ 50% ਜਿਹੜਾ ਟੈਰਿਫ ਆ ਲਾਇਆ, ਇਹਨਾਂ ਦੀ ਜਿਹੜੀ ਬਾਂਹ ਹੈਗੀ ਆ ਉਹ ਮਰੋੜੀ ਹੈਗੀ ਆ। ਜਿਹੜੀ ਭਾਰਤ ਆਪਣਾ ਸਮਾਨ ਬਣਾ ਕੇ ਐਕਸਪੋਰਟ ਕਰਦਾ ਸੀ, ਉਹ 10 ਕਰੋੜ ਲੋਕਾਂ ਦਾ ਰੁਜ਼ਗਾਰ ਜਿਹੜਾ ਉਹਦੇ ਨਾਲ ਪ੍ਰਭਾਵਿਤ ਹੋਣਾ ਹੈਗਾ। ਇਹਨਾਂ ਨੇ ਮਤਲਬ ਜਿਹੜੀ ਸੀਗੀ ਗਲੋਬਲਾਈਜੇਸ਼ਨ ਦੇ ਦੌਰ ਦੇ ਵਿੱਚ ਸਾਮਰਾਜੀਆਂ ਦੇ ਥੱਲੇ ਲੱਗ ਕੇ, ਠੀਕ ਆ, ਉਹਨਾਂ ਦੇ ਮੁਤਾਬਕ ਇੱਥੇ ਇੰਡਸਟਰੀ ਜਿਹੜੀ ਹੈਗੀ ਆ ਉਹ ਲਾਈ ਹੈਗੀ ਆ। ਤੇ ਨੀਤੀ ਆਯੋਗ ਇਹ ਕਹਿ ਰਿਹਾ ਕਿ ਭਾਰਤ 'ਚ 75 ਕਰੋੜ ਆਬਾਦੀ ਖੇਤੀ 'ਚ ਲੱਗੀ ਹੋਈ ਆ ਤੇ 60 ਕਰੋੜ ਲੋਕ ਖੇਤੀ ਖੇਤਰ 'ਚੋਂ ਬਾਹਰ ਕਰਨੇ ਆ। 60 ਕਰੋੜ ਲੋਕ ਖੇਤੀ ਖੇਤਰ 'ਚ ਫਾਲਤੂ ਆ, ਉਹ ਬਾਹਰ ਕਿਵੇਂ ਕੀਤੇ ਜਾਣਗੇ? ਉਹ ਕਦੇ ਤਿੰਨ ਖੇਤੀ ਕਾਨੂੰਨ ਲਿਆਉਂਦੇ ਆ, ਕਦੇ ਲੈਂਡ ਪੂਲਿੰਗ ਪਾਲਿਸੀ ਲਿਆਉਂਦੇ ਆ, ਕਦੇ ਫਰੀ ਟਰੇਡ ਜਿਹੜਾ ਹੈਗਾ ਉਹ ਐਗਰੀਮੈਂਟ ਕਰਨਾ ਚਾਹੁੰਦੇ ਆ। ਤੁਸੀਂ ਸਾਡੀਆਂ ਸ਼ੂਗਰ ਮਿੱਲਾਂ ਬੰਦ ਕਰਕੇ ਪੁੱਡਾ ਨੂੰ ਦੇਤੀਆਂ ਵੀ ਕਲੋਨੀਆਂ ਕੱਟੋ, ਠੀਕ ਆ, ਤੇ ਬ੍ਰਾਜ਼ੀਲ ਤੋਂ 1.3 ਬਿਲੀਅਨ ਡਾਲਰ ਦੀ ਖੰਡ ਮੰਗਾ ਰਹੇ ਹੋ। ਕੀ ਬ੍ਰਾਜ਼ੀਲ ਦੀ ਖੰਡ ਜ਼ਿਆਦਾ ਚੰਗੀ ਆ?
ਅਮਰੀਕਾ ਨਾਲ ਫਰੀ ਟਰੇਡ ਨੂੰ ਲੈ ਕੇ ਅੱਜ ਐਸਕੇਐਮ ਵੱਲੋਂ ਪੂਰੇ ਪੰਜਾਬ ਦੇ ਪੂਰੇ ਦੇਸ਼ ਭਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੇ ਪੁਤਲੇ ਫੂਕੇ ਗਏ ਹੈ। ਵਜ੍ਹਾ ਕੀ ਹੈ? ਫਰੀ ਟਰੇਡ ਦਾ ਆਮ ਲੋਕਾਂ ਨੂੰ ਕੀ ਨੁਕਸਾਨ ਹੋਵੇਗਾ ਜੇ ਭਾਰਤ ਦਾ ਅਮਰੀਕਾ ਨਾਲ ਹੁੰਦਾ? ਇਸ ਵਿਸ਼ੇ ਤੇ ਗੱਲਬਾਤ ਕਰਾਂਗੇ ਬਾਈ ਦੇ ਨਾਲ। ਬਾਈ, ਸਭ ਤੋਂ ਪਹਿਲਾਂ ਤਾਂ ਸਿੰਪਲ ਸ਼ਬਦਾਂ 'ਚ ਇਹ ਸਮਝਾਇਓ, ਜਿਹੜਾ ਫਰੀ ਟਰੇਡ ਹੈ ਇਹਦਾ ਮਤਲਬ ਕੀ ਹੈ?
ਦੇਖੋ, ਅਮਰੀਕਾ ਤੋਂ ਜਿਹੜਾ ਭਾਰਤ ਦੇ ਵਿੱਚ ਖੇਤੀ ਵਸਤਾਂ ਆਉਂਦੀਆਂ ਨੇ,
ਜੀ,
ਕੋਈ ਵੀ ਖੇਤੀ ਦਾ ਵਸਤ ਆਉਂਦੀ, ਅਨਾਜ ਆਉਂਦਾ, ਦਾਲਾਂ ਆਉਂਦੀਆਂ ਨੇ, ਉਹਦੇ ਤੇ ਭਾਰਤ ਸਰਕਾਰ ਵੱਲੋਂ 40% ਟੈਰਿਫ ਜਿਹੜਾ ਲਾਇਆ ਜਾਂਦਾ ਹੈ।
ਜੀ।
ਅਮਰੀਕਾ ਇਹ ਕਹਿ ਰਿਹਾ ਕਿ ਜਿਹੜਾ ਭਾਰਤ ਆਪਣੀ ਮੰਡੀ, ਆਪਣੀ ਖੇਤੀ ਮੰਡੀ ਸਾਡੇ ਵਾਸਤੇ ਖੋਲ੍ਹੇ, ਅਸੀਂ ਜਿਹੜਾ ਇਧਰੋਂ ਅਨਾਜ, ਜਿਹਦੇ 'ਚ ਕਣਕ ਆ, ਮੱਕੀ ਆ, ਪੋਲਟਰੀ ਆ, ਡਰਾਈ ਫਰੂਟ ਆ, ਫਰੈਸ਼ ਫਰੂਟ ਆ, ਵੀ ਉਹ ਲਿਆਈਏ ਤੇ ਉਹਦੇ ਵਾਸਤੇ ਸਾਡੇ ਤੇ ਕੋਈ ਟੈਰਿਫ ਨਾ ਲੱਗੇ। ਜੇ ਇਹ ਫਰੀ ਟਰੇਡ ਐਗਰੀਮੈਂਟ ਹੋ ਜਾਂਦਾ, ਯਾਨੀ ਕਿ ਅਮਰੀਕੀ ਖੇਤੀ ਉਤਪਾਦ ਇੱਧਰ ਆਉਂਦੇ ਆ, ਇੱਧਰ ਮਤਲਬ ਉਹਨਾਂ ਤੇ ਕੋਈ ਟੈਰਿਫ ਨਹੀਂ ਲੱਗਦਾ, ਤਾਂ ਇਹ ਇਸ ਮੁਲਕ ਦੀ ਕਿਸਾਨੀ ਦੇ ਵਾਸਤੇ ਮੌਤ ਦਾ ਸਮਾਨ ਹੋਊਗਾ। ਉਹਦੀ ਇੱਕੋ ਮੋਟੀ ਜਿਹੀ ਐਗਜ਼ਾਮਪਲ ਮੈਂ ਦੇਣੀ ਚਾਹੂੰਗਾ। ਫਰਵਰੀ ਦੇ ਵਿੱਚ ਅਮਰੀਕਾ ਨੇ ਯੂਰਪ ਨੂੰ ਜਿਹੜੀ ਕਣਕ ਵੇਚੀ ਆ, ਯੂਰਪ ਅੱਧੀ ਕਣਕ ਖਾਂਦਾ ਸੀ ਯੂਕਰੇਨ ਤੋਂ ਲੈ ਕੇ, ਵਾਰ ਕਰਕੇ ਕਣਕ ਜਿਹੜੀ ਸੀ ਉੱਥੋਂ ਉਹ ਬਾਹਰ ਨਹੀਂ ਜਾ ਰਹੀ ਨਾ।
ਅਮਰੀਕਾ ਨੇ ਜਿਹੜੀ ਯੂਰਪ ਨੂੰ ਕਣਕ ਵੇਚੀ ਆ, ਉਹ ਜੇ ਉਹਨੂੰ ਭਾਰਤੀ ਰੁਪਈਏ 'ਚ ਬਣਾਇਆ ਜਾਵੇ, ਫਰਵਰੀ ਜਿਹੜੀ ਇਸ 2025 'ਚ ਵੇਚੀ ਸੀ ਤਾਂ ਉਹ 2150 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵੇਚੀ। ਸਾਡੇ ਇੱਥੇ 2425 MSP ਸੀ ਕਣਕ ਦਾ, ਯਾਨੀ ਕਿ ਸਾਡੇ ਨਾਲੋਂ ਜਿਹੜੀ ਕਣਕ ਇੱਧਰ ਕਿਸਾਨ ਨੂੰ ਜਿਹੜੀ ਕੀਮਤ ਮਿਲੀ ਆ, ਉਹਦੇ ਨਾਲੋਂ ਅਮਰੀਕਾ ਨੇ 275 ਰੁਪਏ ਸਸਤੀ ਕਣਕ ਜਿਹੜੀ ਆ ਯੂਰਪ ਨੂੰ ਵੇਚੀ ਹੈਗੀ ਆ। ਤੇ ਜੇ ਇੱਧਰ ਇਹ ਫਰੀ ਟਰੇਡ ਐਗਰੀਮੈਂਟ ਹੋ ਜਾਂਦਾ ਹੈਗਾ, ਸਸਤਾ ਅਨਾਜ ਆਉਂਦਾ ਹੈਗਾ, ਤਾਂ ਇਹ ਪੰਜਾਬ ਦੀ, ਮੁਲਕ ਦੀ ਕਿਸਾਨੀ ਨੂੰ ਤਬਾਹ ਕਰਨ ਵਾਲੀ ਜਿਹੜੀ ਹੈਗੀ ਇਹ ਗੱਲ ਹੋਊਗੀ। ਤੇ ਇਹਦੇ ਵਾਸਤੇ ਹੀ ਟਰੰਪ ਨੇ ਭਾਰਤ ਸਰਕਾਰ ਤੇ ਜਿਹੜਾ ਹੈਗਾ ਵੀ ਰੂਸ ਤੋਂ ਤੇਲ ਲੈਣਾ ਬੰਦ ਕਰੇ, ਰੂਸ ਤੋਂ ਜੰਗੀ ਸਮਾਨ ਲੈਣਾ ਬੰਦ ਕਰੇ, ਮਤਲਬ ਫਰੀ ਟਰੇਡ ਐਗਰੀਮੈਂਟ ਹੋਵੇ, ਉਹਦੇ ਵਾਸਤੇ ਇਹਨਾਂ ਤੇ 50% ਜਿਹੜਾ ਟੈਰਿਫ ਆ ਲਾਇਆ। ਇਹਨਾਂ ਦੀ ਜਿਹੜੀ ਬਾਂਹ ਹੈਗੀ ਆ ਉਹ ਮਰੋੜੀ ਹੈਗੀ ਆ। ਤੇ ਉਹ ਜਿਹੜਾ 50% ਟੈਰਿਫ ਲੱਗਾ, ਉਹ ਇਸ ਮੁਲਕ ਦੇ 10 ਕਰੋੜ ਲੋਕਾਂ ਦੇ ਰੁਜ਼ਗਾਰ ਨੂੰ ਪ੍ਰਭਾਵਿਤ ਕਰੂਗਾ, ਕਿਉਂਕਿ ਭਾਰਤ ਦੇ ਵਿੱਚ ਜਿਹੜੀ ਟੈਕਸਟਾਈਲ ਇੰਡਸਟਰੀ ਹੈਗੀ ਆ, ਕੱਪੜੇ ਦੀ ਸਨਅਤ ਆ, ਉਹਦੇ ਚ ਲਗਭਗ 4.5 ਕਰੋੜ ਲੋਕ ਲੱਗੇ ਹੋਏ ਆ। ਭਾਰਤ ਦਾ ਕੱਪੜਾ ਵੱਡੀ ਪੱਧਰ ਤੇ ਅਮਰੀਕਾ ਦੇ ਵਿੱਚ ਜਿਹੜਾ ਹੈਗਾ ਉਹ ਵਿਕਦਾ। ਜਦੋਂ ਉਹਦੇ ਤੇ 50% ਟੈਰਿਫ ਲਾਤਾ, ਬੰਗਲਾਦੇਸ਼ ਤੇ ਵੀਅਤਨਾਮ ਵੀ ਬਹੁਤ ਕੱਪੜਾ ਮਤਲਬ ਬਣਾਉਂਦੇ ਆ, ਉਹਨਾਂ ਤੇ ਸਿਰਫ 20% ਟੈਕਸ ਆ। ਇਸ ਕਰਕੇ ਇੱਧਰ ਦਾ ਕੱਪੜਾ ਮਹਿੰਗਾ ਹੋ ਗਿਆ, ਉੱਧਰ ਦੇ ਗਾਹਕ ਨੂੰ ਮਹਿੰਗਾ ਵਿਕਣਾ, ਇੱਧਰ ਦੇ ਕੱਪੜੇ ਦੀ ਮੰਗ ਘਟਣੀ ਆ, ਪੈਦਾਵਾਰ ਘਟਣੀ ਆ ਤੇ ਇੰਨੇ ਲੋਕਾਂ ਦਾ ਰੁਜ਼ਗਾਰ ਜਿਹੜਾ ਹੈਗਾ ਉਹ ਖਰਾਬ ਹੋਣਾ। ਇੱਦਾਂ ਡਾਇਮੰਡ ਦੇ ਖੇਤਰ 'ਚ, ਅਲੱਗ-ਅਲੱਗ ਜਿਹੜੇ ਖੇਤਰ ਹੈਗੇ ਆ, ਜਿਹੜੀ ਭਾਰਤ ਆਪਣਾ ਸਮਾਨ ਬਣਾ ਕੇ ਐਕਸਪੋਰਟ ਕਰਦਾ ਸੀ, ਉਹ 10 ਕਰੋੜ ਲੋਕਾਂ ਦਾ ਰੁਜ਼ਗਾਰ ਜਿਹੜਾ ਉਹਦੇ ਨਾਲ ਪ੍ਰਭਾਵਿਤ ਹੋਣਾ ਹੈਗਾ। ਹੁਣ ਇਹਦੇ ਚੋਂ ਜਿਨ੍ਹਾਂ ਦਾ ਰੁਜ਼ਗਾਰ ਪ੍ਰਭਾਵਿਤ ਹੋ ਰਿਹਾ, ਉਹਨਾਂ ਨੂੰ ਐਂ ਵੀ ਮੋਦੀ ਸਾਹਿਬ ਸਾਡਾ, ਬਹੁਤ ਸਾਰੇ ਲੋਕ ਕਹਿ ਰਹੇ ਆ ਕਿ ਟੈਰਿਫ ਜਿਹੜਾ 50% ਤੋਂ ਖਹਿੜਾ ਛਡਾਉਣ, ਹਨਾ, ਪਰ ਉਹ ਇਹਦੇ ਵਾਸਤੇ ਵੀ ਜਿਹੜਾ ਹੈਗਾ ਵੀ ਖੇਤੀ ਖੇਤਰ ਨੂੰ ਸਰਕਾਰ ਦਾਅ ਤੇ ਲਾਵੇ, ਇਹਨੂੰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਤੇ ਇਸੇ ਵਾਸਤੇ ਸੰਯੁਕਤ ਕਿਸਾਨ ਮੋਰਚੇ ਨੇ ਪੂਰੇ ਮੁਲਕ ਦੇ ਵਿੱਚ ਮੋਦੀ ਤੇ ਟਰੰਪ ਦੀਆਂ ਜਿਹੜੀਆਂ ਅਰਥੀਆਂ ਨੇ ਉਹ ਫੂਕੀਆਂ ਨੇ। ਜਿਹੜਾ ਉਹ 10 ਕਰੋੜ ਲੋਕਾਂ ਦਾ ਰੁਜ਼ਗਾਰ ਪ੍ਰਭਾਵਿਤ ਹੋ ਰਿਹਾ ਹੈਗਾ, ਹੋਣਾ ਹੈਗਾ, ਕਿਉਂਕਿ 27 ਅਗਸਤ ਤੋਂ ਬਾਅਦ ਜਿਹੜੀ ਹੈਗੀ ਆ, ਜਿਹੜੇ ਲੋਕਾਂ ਨੇ ਬਾਹਰੋਂ ਆਰਡਰ ਕੀਤੇ ਸੀ, ਆਰਡਰ ਕਈਆਂ ਨੇ ਹੋਲਡ ਕਰਤੇ ਆ ਜਾਂ ਨਵੇਂ ਆਰਡਰ ਮਿਲਣੇ ਬੰਦ ਹੋ ਗਏ ਆ, ਤਾਂ ਉਹਦਾ ਕਾਰਨ ਵੀ ਇਸ ਮੁਲਕ ਦੇ ਹਾਕਮ ਆ। ਇਹਨਾਂ ਨੇ ਮਤਲਬ ਜਿਹੜੀ ਸੀਗੀ ਗਲੋਬਲਾਈਜੇਸ਼ਨ ਦੇ ਦੌਰ ਦੇ ਵਿੱਚ ਸਾਮਰਾਜੀਆਂ ਦੇ ਥੱਲੇ ਲੱਗ ਕੇ, ਠੀਕ ਆ, ਉਹਨਾਂ ਦੇ ਮੁਤਾਬਕ ਇੱਥੇ ਇੰਡਸਟਰੀ ਜਿਹੜੀ ਹੈਗੀ ਆ ਉਹ ਲਾਈ ਹੈਗੀ ਆ। ਇੱਥੋਂ ਦੀ ਖੇਤੀ ਨੀਤੀ, ਇੱਥੋਂ ਦੀ ਇੰਡਸਟਰੀਅਲ ਪਾਲਿਸੀ ਸਾਡੀਆਂ ਜਿਹੜੀਆਂ ਲੋਕਲ ਨੀਡਸ ਨੇ ਉਹਦੇ ਮੁਤਾਬਕ ਹੋਣੀ ਚਾਹੀਦੀ ਹੈ, ਸਥਾਨਕ ਲੋੜਾਂ ਮੁਤਾਬਕ ਹੋਣੀ ਚਾਹੀਦੀ ਆ। ਇਹਨਾਂ ਨੂੰ ਇੰਟਰਨਲ ਮਾਰਕੀਟ ਡਿਵੈਲਪ ਕਰਨੀ ਚਾਹੀਦੀ ਆ, ਨਾ ਕਿ ਬਾਹਰ ਸਮਾਨ ਵੇਚਣ ਵਾਲੇ ਪਾਸੇ ਜਿਹੜਾ ਹੈਗਾ ਜਾਣਾ ਚਾਹੀਦਾ। ਜੇ ਭਾਰਤ ਆਜ਼ਾਦਾਨਾ ਤੌਰ ਤੇ ਰਾਹ ਚੁਣੇ ਇਸ ਮੁਲਕ ਨੂੰ ਵਿਕਸਿਤ ਕਰਨ ਦਾ, ਸਾਮਰਾਜੀਆਂ ਦੇ ਥੱਲੇ ਲੱਗਣਾ ਛੱਡੇ, ਤਾਂ ਹੀ ਮਤਲਬ ਜਿਹੜਾ ਹੈਗਾ ਇਸ ਮੁਲਕ ਦੀ ਕਿਸਾਨੀ ਤੇ ਹੋਰ ਤਬਕੇ ਜਿਹੜੇ ਹੈਗੇ ਆ ਉਹ ਬਚ ਸਕਦੇ ਆ। ਪਰ ਜਿਹੜਾ ਇਹ ਖੇਤੀ ਖੇਤਰ ਹੈਗਾ, ਇਹਦੇ ਤੇ ਹੁਣ ਕੱਲਾ ਫਰੀ ਟਰੇਡ ਐਗਰੀਮੈਂਟ ਰਾਹੀਂ ਨਹੀਂ ਹਮਲਾ ਹੋ ਰਿਹਾ ਹੈਗਾ।
ਹਰੇ ਇਨਕਲਾਬ ਦਾ ਖੇਤੀ ਮਾਡਲ ਹਰਾ ਘੱਲੂਘਾਰਾ ਸਾਬਤ ਹੋਇਆ, ਪੰਜਾਬ ਦਾ ਹਵਾ, ਪਾਣੀ, ਮਿੱਟੀ ਪਲੀਤ ਕਰਤਾ। ਵੰਦਨਾ ਸ਼ਿਵਾ ਦੇ ਮੁਤਾਬਕ ਇਹ ਪੰਜਾਬ 'ਚ ਲਗਭਗ 200 ਫਸਲ ਸੀਗੀ, ਉਹ ਜਿਹੜਾ ਸੀ ਮੋਨੋਕਲਚਰ ਆ ਗਿਆ, ਕਣਕ ਝੋਨੇ ਦੇ ਚੱਕਰ 'ਚ ਜਿਹੜੇ ਸੂਬੇ ਨੂੰ ਉਹ ਵਾੜ ਦਿੱਤਾ ਗਿਆ। ਉਸ ਤੋਂ ਬਾਅਦ ਗੈਟ ਆ ਗਿਆ, ਗੈਟ ਤੋਂ ਬਾਅਦ ਡੰਕਲ ਡਰਾਫਟ ਆ ਗਿਆ, ਡੰਕਲ ਡਰਾਫਟ ਤੋਂ ਬਾਅਦ WTO ਆ ਗਿਆ। ਹੁਣ WTO ਦੀ ਥਾਂ ਤੇ ਟਰਾਈਲੈਟਰਲ ਬਾਇਲੈਟਰਲ ਟ੍ਰੀਟੀਜ਼ ਨੇ ਜਗ੍ਹਾ ਲੈ ਲਈ ਹੈਗੀ ਆ। ਕਿ WTO ਤਾਂ ਇਹ ਸੀ ਨਾ ਕਿ ਜਦੋਂ ਸੰਸਾਰ ਇੱਕ ਧਰੂਵੀ ਸੀ, ਅਮਰੀਕਾ ਦੀ ਚੌਧਰ ਸੀਗੀ ਤੇ ਉਹ ਆਪਣੇ ਮੁਤਾਬਕ ਦੁਨੀਆ ਨੂੰ ਜਿਹੜਾ ਸੀਗਾ ਚਲਾਉਂਦਾ ਸੀ। ਅੱਜ ਸਾਮਰਾਜੀ ਜਿਹੜਾ ਸੰਸਾਰ ਇੱਕ ਧਰੂਵੀ ਨਹੀਂ, ਬਹੁਤ ਧਰੂਵੀ ਆ। ਰੂਸ ਇੱਕ ਖੇਮਾ ਬਣ ਗਿਆ, ਚੀਨ ਬਣ ਗਿਆ, ਇੱਦਾਂ ਜਿਹੜਾ ਬਹੁਤ ਧਰੂਵੀ ਸੰਸਾਰ ਕਰਕੇ ਦੁਨੀਆ ਦੀ ਜਿਹੜੀ ਮੰਡੀ ਹੈਗੀ ਆ, ਜਿਵੇਂ ਭਗਤ ਸਿੰਘ ਨੇ ਕਿਹਾ ਸੀ ਨਾ ਕਿ ਸਾਮਰਾਜਵਾਦ ਡਾਕਾ ਮਾਰਨ ਦੀ ਮਸ਼ੀਨ ਆ, ਠੀਕ ਆ, ਉਹ ਜਿਹੜਾ ਡਾਕਾ ਕੱਲਾ ਅਮਰੀਕਾ ਮਾਰਦਾ ਸੀ, ਉਸ ਡਾਕੇ ਦੇ ਵਿੱਚ ਜਿਹੜੇ ਦੂਜੇ ਡਾਕੂ ਖੜੇ ਹੋ ਗਏ ਆ, ਉਹ ਵੀ ਹਿੱਸਾ ਜਿਹੜਾ ਹੈਗਾ ਉਹ ਭਾਲਦੇ ਆ। ਤੇ ਇਹ ਹੁਣ ਜੇ ਰੂਸ ਤੋਂ ਤੇਲ ਲੈਂਦਾ ਹੈਗਾ, ਅਮਰੀਕਾ ਚਾਹੁੰਦਾ ਕਿ ਤੁਸੀਂ ਬਿਲਕੁਲ ਸਾਡੇ ਜਿਹੜਾ ਹੈਗਾ ਸਾਡੇ ਮੁਤਾਬਕ ਜਿਹੜਾ ਹੈਗਾ ਉਹ ਚੱਲੋ। ਤੇ ਜੇ ਇਹ ਖੇਮਾ ਵੀ ਸ਼ਿਫਟ ਕਰਦੇ ਹੈਗੇ ਆ, ਠੀਕ ਆ, ਉਹਦੇ ਨਾਲ ਇਹ ਨਹੀਂਗਾ ਕਿ ਸਾਡੇ ਲੋਕਾਂ ਦੀ ਹਾਲਤ ਜਿਹੜੀ ਹੈਗੀ ਆ ਉਹ ਸੁਧਰ ਜਾਣੀ ਆ। ਹੁਣ ਅਮਰੀਕਾ ਦੇ ਵਿੱਚ, ਠੀਕ ਆ, 1.2% ਲੋਕ ਆ ਜਿਹੜੇ ਖੇਤੀ ਕਰਦੇ ਆ। ਇੰਗਲੈਂਡ 'ਚ 1% ਲੋਕ ਖੇਤੀ ਕਰਦੇ ਹੈਗੇ ਆ, ਯਾਨੀ ਕਿ ਉੱਥੇ ਛੋਟੇ ਦਰਮਿਆਨੇ ਕਿਸਾਨ ਖਤਮ ਹੋ ਗਏ ਬਹੁਤ ਸਾਰੇ ਪਹਿਲਾਂ, ਕਾਰਪੋਰੇਟ ਲਗਭਗ ਖੇਤੀ ਤੇ ਕਾਬਜ ਹੋ ਚੁੱਕਾ। ਇੰਗਲੈਂਡ 'ਚ ਵੀ ਯਾਨੀ ਕਿ 1% ਲੋਕ ਸਿਰਫ ਖੇਤੀ ਕਰਦੇ ਆ, ਫਰਾਂਸ 'ਚ 3% ਲੋਕ ਖੇਤੀ ਕਰਦੇ ਹੈਗੇ ਆ, ਠੀਕ ਆ। ਔਰ ਜੇ ਰੂਸ ਵਾਲੇ ਪਾਸੇ ਵੱਲ ਨੂੰ ਇਹ ਵੱਧਦੇ ਹੈਗੇ ਆ, ਰੂਸ 'ਚ 5.6% ਲੋਕ ਜਿਹੜੇ ਖੇਤੀ ਕਰਦੇ ਆ, ਇਸ ਮੁਲਕ 'ਚ 40% ਲੋਕ ਖੇਤੀ ਕਰਦੇ ਆ। ਤੇ ਨੀਤੀ ਆਯੋਗ ਇਹ ਕਹਿ ਰਿਹਾ ਕਿ ਭਾਰਤ 'ਚ 75 ਕਰੋੜ ਆਬਾਦੀ ਖੇਤੀ 'ਚ ਲੱਗੀ ਹੋਈ ਆ ਤੇ 60 ਕਰੋੜ ਲੋਕ ਖੇਤੀ ਖੇਤਰ 'ਚੋਂ ਬਾਹਰ ਕਰਨੇ ਆ। 60 ਕਰੋੜ ਲੋਕ ਖੇਤੀ ਖੇਤਰ 'ਚ ਫਾਲਤੂ ਆ, ਉਹ ਬਾਹਰ ਕਿਵੇਂ ਕੀਤੇ ਜਾਣਗੇ? ਉਹ ਕਦੇ ਤਿੰਨ ਖੇਤੀ ਕਾਨੂੰਨ ਲਿਆਉਂਦੇ ਆ, ਕਦੇ ਲੈਂਡ ਪੂਲਿੰਗ ਪਾਲਿਸੀ ਲਿਆਉਂਦੇ ਆ, ਕਦੇ ਫਰੀ ਟਰੇਡ ਜਿਹੜਾ ਹੈਗਾ ਉਹ ਐਗਰੀਮੈਂਟ ਕਰਨਾ ਚਾਹੁੰਦੇ ਆ। ਸਾਡੇ ਮੁਲਕ ਦੀਆਂ ਲੋੜਾਂ ਮੁਤਾਬਕ ਖੇਤੀ ਨੀਤੀ, ਸਾਡੇ ਮੁਲਕ ਦੀਆਂ ਲੋੜਾਂ ਮੁਤਾਬਕ ਉਦਯੋਗਿਕ ਨੀਤੀ ਬਣੇ ਤਾਂ ਇਸ ਮੁਲਕ ਦੇ ਲੋਕਾਂ ਨੂੰ ਸੁੱਖ ਦਾ ਸਾਹ ਮਿਲ ਸਕਦਾ। ਪਰ ਇਹ ਬਿਲਕੁਲ ਸਾਮਰਾਜੀਆਂ ਦੀ ਦਿਸ਼ਾ ਨਿਰਦੇਸ਼ਿਤ ਨੀਤੀਆਂ ਜਿਹੜੀਆਂ ਲਾਗੂ ਕਰ ਰਹੇ ਹੈਗੇ ਆ। ਬਾਹਲੀ ਦੂਰ ਨਾ ਜਾਓ, ਮੋਟੀ ਐਗਜ਼ਾਮਪਲ ਹੀ ਆ, ਫਰੀਦਕੋਟ ਦੀ ਸ਼ੂਗਰ ਮਿੱਲ ਬੰਦ ਕੀਤੀ, ਜੀਰੇ ਦੀ ਸ਼ੂਗਰ ਮਿੱਲ, ਜਗਰਾਉਂ ਦੀ, ਸ਼ੇਰੋਂ ਦੀ, ਬੁਢਲਾਡੇ ਦੀ, ਰੱਖੜੇ ਦੀ, ਇਹ ਸ਼ੂਗਰ ਮਿੱਲਾਂ ਬੰਦ ਕੀਤੀਆਂ। ਜਿੱਥੇ ਪੰਜਾਬ ਦੇ ਵਿੱਚ ਗੰਨੇ ਦੀ ਫਸਲ ਸੀਗੀ, ਆਪਣੇ ਪੱਛਮੀ ਮਾਲਵੇ ਵਿੱਚ ਤਾਂ ਗੰਨਾ ਹੀ ਖਤਮ ਹੋ ਗਿਆ ਕਿਉਂਕਿ ਇੱਧਰ ਦੀਆਂ ਸ਼ੂਗਰ ਮਿੱਲਾਂ ਬੰਦ ਹੋ ਗਈਆਂ। ਤੁਸੀਂ ਸਾਡੀਆਂ ਸ਼ੂਗਰ ਮਿੱਲਾਂ ਬੰਦ ਕਰਕੇ ਪੁੱਡਾ ਨੂੰ ਦੇਤੀਆਂ ਵੀ ਕਲੋਨੀਆਂ ਕੱਟੋ, ਠੀਕ ਆ, ਤੇ ਬ੍ਰਾਜ਼ੀਲ ਤੋਂ 1.3 ਬਿਲੀਅਨ ਡਾਲਰ ਦੀ ਖੰਡ ਮੰਗਾ ਰਹੇ ਹੋ। ਕੀ ਬ੍ਰਾਜ਼ੀਲ ਦੀ ਖੰਡ ਜ਼ਿਆਦਾ ਚੰਗੀ ਆ? ਠੀਕ ਆ, ਕੱਲਾ ਸ਼ੂਗਰ ਮਿੱਲਾਂ ਨਹੀਂ ਬੰਦ ਹੋਈਆਂ, ਫਰੀਦਕੋਟ ਦੀ ਸ਼ੂਗਰ ਮਿੱਲ 'ਚ 1600 ਬੰਦਾ ਨੌਕਰੀ ਕਰਦਾ ਸੀ। ਇਹ ਆਪਣੀ ਬਿਜਲੀ ਬਣਾ ਕੇ ਵਾਧੂ ਬਿਜਲੀ ਵੇਚਦੀ ਸੀਗੀ। ਮਤਲਬ ਇੱਕ ਤਾਂ 10,000 ਤੋਂ ਉੱਪਰ ਬੰਦੇ ਦੀਆਂ ਨੌਕਰੀਆਂ ਜਿਹੜੀਆਂ ਸੀ ਪੰਜਾਬ ਇੱਥੋਂ ਗਈਆਂ। ਇਸ ਕਰਕੇ ਜਿਹੜੀ ਪੰਜਾਬ ਇਸ ਮੁਲਕ ਦੇ ਵਿੱਚ ਇੰਡਸਟਰੀਅਲ ਪਾਲਿਸੀ ਹੈਗੀ ਆ, ਐਗਰੀਕਲਚਰ ਪਾਲਿਸੀ ਆ, ਉਹ ਸਾਡੀਆਂ ਲੋੜਾਂ ਮੁਤਾਬਕ ਹੋਵੇ ਤੇ ਜਿਹੜਾ ਇਹ ਸਾਮਰਾਜੀਆਂ ਦੇ ਮੁਤਾਬਕ ਚੱਲ ਰਿਹਾ ਹੈਗਾ, ਇਹਦੇ ਖਿਲਾਫ ਇਸ ਮੁਲਕ ਦੀ ਕਿਸਾਨੀ ਨੂੰ ਜਿਹੜਾ ਉਹ ਖੜੇ ਹੋਣਾ ਪਊਗਾ। ਤੇ ਜਿਹੜਾ ਪਿਛਲੇ ਦਿਨੀ ਮੋਦੀ ਨੇ ਇਹ ਕਿਹਾ ਕਿ ਵੀ ਮੈਂ ਕਿਸਾਨੀ ਦੇ ਹਿੱਤ ਨਹੀਂ ਜਾਣ ਦੇਊਂਗਾ, ਉਹਦੇ ਦਿਮਾਗ ਦੇ ਵਿੱਚ ਇੱਕ ਤਾਂ ਜਦੋਂ ਬਹੁਤ ਧਰੂਵੀ ਸੰਸਾਰ ਦੇ ਕਰਕੇ ਦੁਨੀਆ ਦਾ ਜੋ ਸਿਆਸੀ ਦ੍ਰਿਸ਼ ਬਦਲਿਆ, ਉਹ ਇੱਕ ਫੈਕਟਰ ਆ। ਦੂਸਰਾ ਫੈਕਟਰ ਇਸ ਮੁਲਕ ਦੀ ਕਿਸਾਨ ਲਹਿਰ ਵੀ ਆ ਕਿ ਪੰਜਾਬ ਤੇ ਹਰਿਆਣੇ ਵਰਗੇ ਸੂਬਿਆਂ ਨੇ ਦਿੱਲੀ ਜਾ ਕੇ ਇਹਨਾਂ ਦਾ ਨਾਸੀ ਧੂੰਆਂ ਕੱਢਿਆ ਤੇ ਇਹਨੂੰ ਇਹ ਲੱਗਦਾ ਕਿ ਜੇ ਇਹ ਸਾਰਾ ਕੁਝ ਹੁੰਦਾ, ਕਰੋੜਾਂ ਮਛੇਰੇ, ਜਿਹੜੇ ਮਛਿਆਰੇ ਮਤਲਬ ਮੱਛੀਆਂ ਫੜਦੇ ਹੈਗੇ ਆ, ਠੀਕ ਆ, ਇਸ ਮੁਲਕ ਦੇ ਕਰੋੜਾਂ ਹੋਰ ਕਿਸਾਨ, ਠੀਕ ਆ, ਏਡੀ ਵੱਡੇ ਪੱਧਰ ਤੇ ਜਿਹੜੇ ਕਰੋੜਾਂ ਲੋਕ ਆ, ਉਹਨਾਂ ਨੂੰ ਤਬਾਹ ਕਰਨ ਵਾਸਤੇ ਜੇ ਫਰੀ ਟਰੇਡ ਐਗਰੀਮੈਂਟ ਕਰਦੇ ਆ ਤੇ ਇੱਕ ਵੱਡੇ ਕਿਸਾਨ ਅੰਦੋਲਨ ਦਾ ਤੇ ਇੱਕ ਵੱਡੀ ਸਿਆਸੀ ਕੀਮਤ ਉਹਨੂੰ ਦੇਣੀ ਪੈਣੀ ਆ, ਜਿਸ ਕਰਕੇ ਇਹ ਚੀਜ਼ ਜਿਹੜੀ ਹੈਗੀ ਆ ਹਜੇ ਅੜੀ ਆਉਂਦੀ ਆ ਤੇ ਇਹਨੂੰ ਅਸੀਂ ਨਹੀਂ ਚਾਹੁੰਦੇਗੇ ਵੀ ਕਿਸੇ ਵੀ ਤਰੀਕੇ ਨਾਲ ਸਿਰੇ ਚੜੇ ਤੇ ਇਸ ਮੁਲਕ ਦੀ ਕਿਸਾਨੀ ਜਿਹੜੀ ਹੈਗੀ ਆ ਉਹ ਬਰਬਾਦ ਹੋਵੇ।
ਮਤਲਬ ਹਾਲੇ ਸਿਰੇ ਚੜੀ ਨਹੀਂ, ਤੁਸੀਂ ਵੀ ਕਹਿ ਰਹੇ ਹੋ ਕਿ ਹਾਲੇ ਉਹ ਵੀ ਕਹਿੰਦੇ ਆ ਕਿ ਮੈਂ ਕਿਸਾਨਾਂ ਦੀ ਹਿੱਤਾਂ ਨੂੰ ਕਦੇ ਨਹੀਂ, ਮਤਲਬ ਦਾਅ ਤੇ ਨਹੀਂ ਲੱਗਣ ਦੇਊਂਗਾ, ਪ੍ਰਧਾਨ ਮੰਤਰੀ ਵੀ ਕਹਿੰਦੇ ਆ, ਤੇ ਫਿਰ ਇਹ ਪੁਤਲਾ ਫੂਕਣ ਦੀ ਕੀ ਲੋੜ ਪੈ ਗਈ ਸੀ ਅੱਜ?
ਦੇਖੋ, ਇਹਦੇ ਚ ਮਨਿੰਦਰ ਜੀ, ਅਸੀਂ ਜਿਵੇਂ ਪਹਿਲਾਂ ਕਹਿਣਾ ਕਿ WTO ਦਾ ਰਜ਼ੀਮ ਨਹੀਂ ਹੁਣ ਰਿਹਾ, ਹੁਣ ਬਾਇਲੈਟਰਲ, ਟਰਾਈਲੈਟਰਲ ਜਿਹੜੀਆਂ ਟਰੀਟੀਜ਼ ਆ ਗਈਆਂ। ਟਰੰਪ ਜਿਹੜਾ ਦੁਨੀਆ ਦੇ ਬਹੁਤ ਸਾਰੇ ਮੁਲਕਾਂ ਤੇ ਵੱਡੇ ਪੱਧਰ ਤੇ ਟੈਰਿਫ ਲਾ ਰਿਹਾ, ਉਹ ਟੈਰਿਫ ਜਿਹੜਾ ਹੈਗਾ ਦਬਾਅ ਪਾਉਣ ਲਈ ਲਾ ਰਿਹਾ ਹੈਗਾ, ਬਾਂਹ ਮਰੋੜ ਰਿਹਾ ਟੈਰਿਫ ਲਾ ਕੇ ਕਿ ਉਹ ਜਿਹੜੇ ਉਹ ਮੁਲਕ ਆ ਉਹਦੀਆਂ ਟਰਮਸ ਐਂਡ ਕੰਡੀਸ਼ਨ ਤੇ ਆ ਜਾਣ। ਜੇ ਇੱਥੇ 10 ਕਰੋੜ ਲੋਕਾਂ ਦਾ ਰੁਜ਼ਗਾਰ ਪ੍ਰਭਾਵਿਤ ਹੁੰਦਾ 50% ਟੈਰਿਫ ਦੇ ਨਾਲ, ਤੇ ਠੀਕ ਆ, ਤੇ ਉਹ ਇਹ ਸਰਕਾਰ ਤੇ ਵੀ ਦਬਾਅ ਹੈਗਾ, ਠੀਕ ਆ। ਹੁਣ ਸਰਕਾਰ ਮਤਲਬ ਭਾਵੇਂ ਕਿ ਇਹ ਬ੍ਰਿਕਸ ਦਾ ਵੀ ਹਿੱਸਾ ਹੈਗਾ, ਹੋਰ ਵੀ ਮੁਲਕਾਂ 'ਚ ਜਿਹੜਾ ਹੈਗਾ ਇਹ ਕੋਸ਼ਿਸ਼ ਕਰ ਰਹੇ ਦੂਜੇ ਖੇਮਿਆਂ ਦੇ ਨਾਲ ਵੀ, ਠੀਕ ਆ। ਇਹ ਹੁਣ ਇਹਨਾਂ ਦੇ ਸਰਕਾਰ ਦੇ ਵਾਸਤੇ ਸਾਹਮਣੇ ਉਹਦੇ ਜਿਹੜਾ ਇਹ ਸੰਕਟ ਹੈਗਾ, ਤੋਂ ਇਹ ਜਿਹੜਾ ਲਗਾਤਾਰ ਸਾਮਰਾਜੀਆਂ ਦਾ ਦਬਾਅ ਹੈਗਾ, ਉਹ ਦਬਾਅ ਦੇ ਥੱਲੇ ਆ ਕੇ ਇਹ ਕੋਈ ਫਰੀ ਟਰੇਡ ਐਗਰੀਮੈਂਟ ਕਰ ਨਾ ਲੈਣ, ਉਸ ਤੋਂ ਰੋਕਣ ਵਾਸਤੇ, ਮੁਲਕ ਦੀ ਕਿਸਾਨੀ ਨੂੰ ਬਚਾਉਣ ਵਾਸਤੇ ਸੰਯੁਕਤ ਕਿਸਾਨ ਮੋਰਚੇ ਦਾ ਮੈਦਾਨ ਵਿੱਚ ਰਹਿਣਾ, ਇਸ ਮੁਲਕ ਦੀ ਕਿਸਾਨੀ ਦਾ ਮੈਦਾਨ 'ਚ ਰਹਿਣਾ ਤੇ ਕਿਸਾਨੀ ਨੂੰ ਲਗਾਤਾਰ ਅਲਰਟ ਕਰਦੇ ਰਹਿਣਾ ਕਿ ਤੁਹਾਡੀ ਖੇਤੀ ਤੇ ਤੁਹਾਡੀ ਜ਼ਮੀਨ ਤੇ ਸਾਮਰਾਜੀ ਗਿਰਝਾਂ ਜਿਹੜੀਆਂ ਨੇ ਉਹ ਮੰਡਰਾ ਰਹੀਆਂ ਨੇ, ਇਹ ਤੁਹਾਡੀ ਮੌਤ ਦਾ ਸਮਾਨ ਕਿਸੇ ਵੇਲੇ ਵੀ ਮੋਦੀ ਬਾਹਰੋਂ ਮੰਗਾ ਸਕਦਾ ਹੈਗਾ। ਇਸ ਕਰਕੇ ਇਹਦੇ ਤੇ ਜਿਹੜਾ ਜਾਗਦੇ ਰਹਿਣ ਦੀ ਜ਼ਰੂਰਤ ਆ। ਤੇ ਕਿਸਾਨੀ ਨੂੰ ਤਾਂ ਇਹ ਆਮ ਗੱਲ ਆ ਕਿ ਜਾਗਦਿਆਂ ਦੀਆਂ ਕੱਟੀਆਂ ਤੇ ਸੁੱਤਿਆਂ ਦੇ ਕੱਟੇ। ਜੇ ਜਾਗਦੇ ਰਵਾਂਗੇ ਤੇ ਖੇਤੀ ਕਿਸਾਨੀ ਬਚੂਗੀ, ਜੇ ਸੌਂ ਜਾਂਗੇ ਤੇ ਹਾਕਮ ਤਾਂ ਮਿੰਟ ਮਾਰਨਗੇ ਸਾਨੂੰ ਦਰੜਨ ਵਾਸਤੇ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਜੀ।